ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਝੋਟੀ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਠੀਕ ਠਾਕ ਹੋ?
ਹੋਰ ਠੀਕ? ਹਾਂਜੀ ਵਧੀਆ, ਹੋਰ ਠੀਕ ਹੋ? ਵਧੀਆ, ਚਲੋ ਵਧੀਆ।
ਹਾਂ, ਚੜ੍ਹਦੀ ਕਲਾ ਭਰਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਤੇਜ ਸਿੰਘ ਭਰਾ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਹੂੰ ਤਹਿਸੀਲ ਤਪਾ ਹਨਾ, ਨੇੜੇ।
ਹਾਂਜੀ, ਨੇੜੇ ਆਪਾਂ ਨੂੰ ਰਹਿ ਗਿਆ ਭਦੌੜ ਤੇ ਇੱਧਰ ਸੈਣਾ ਰਹਿ ਗਿਆ, ਇੱਧਰਲੇ ਪਾਸੇ ਦੀਪਗੜ੍ਹ ਆ ਗਿਆ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਨੜਿਨਵੇਂ ਇੱਕ ਤਰਵੰਜਾ ਸੰਤਾਲੀ ਨੌ ਸੌ ਇੱਕ।
ਠੀਕ ਆ। ਜਿਹੜੀ ਇਹ ਝੋਟੀ ਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਵੀਰੇ?
ਇਹ ਪਲੂਣ ਹੀ ਸੂਈ ਹੈ ਡਾਕਟਰ, ਇਹ ਆਪਣਾ ਪਰਸੋਂ ਸੂਈ ਹੈ। ਪਰਸੋਂ ਮੈਂ ਫੋਨ ਲਾਇਆ ਸੀ ਤੁਹਾਨੂੰ ਤੇ ਉਦੋਂ ਭਲਾ ਜਿਹਾ ਕਰਕੇ ਫਿਰ ਮੈਂ ਯਾਰ ਤੇ ਸਾਡੇ ਜਦੋਂ ਸੂਣ ਲੱਗ ਗਈ, ਮੈਂ ਕਿਹਾ ਚੱਲ ਬਾਅਦ ਚ ਹੀ ਪਾਵਾਂਗੇ, ਦੋ ਦਿਨ ਲੈ ਲੈਣ ਦੇ।
ਓਕੇ
ਭਲਾ ਜਿਹੀਆਂ ਬਾਹਲੀਆਂ ਸੀਗੀਆਂ।
ਠੀਕ ਆ ਬਾਈ, ਠੀਕ ਆ। ਬੱਚਾ ਕੀ ਆ ਮਗਰ?
ਹਾਂ, ਬੱਚਾ ਕੱਟਾ ਵੀਰੇ।
ਕੱਟਾ ਦੇ।
ਹਾਂਜੀ ਹਾਂਜੀ, ਹਾਂ, ਨੀਲੀ ਰਾਵੀ ਦਾ
ਠੀਕ ਆ, ਥੋੜਾ ਨੀਲੀ ਰਾਵੇ ਚ ਆ ਗਿਆ ਨਾ। ਹੂੰ ਤੇ ਕਿੰਨਾ ਕੁ ਬੌਲਾ ਬਾਈ ਹੁਣ ਤਿਆਰ ਆ ਜਾਂ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ। ਇਹਦੇ ਥੱਲੇ ਹੁਣ ਸਾਢੇ ਸੱਤ ਸੱਤ ਸਾਢੇ ਸੱਤ ਵਜੇ ਇੱਥੇ ਐ, ਐਵੇਂ ਆਪਾਂ ਝੂਠ ਮਾਰਨ ਨੂੰ ਕਹੀਏ ਦਸ ਕਿਲੋ ਨਾ, ਉਹਨਾਂ ਦਾ ਕੋਈ ਫਾਇਦਾ ਨਹੀਂ।
ਹੂੰ ਸਹੀ ਆ। ਹੂੰ ਚਬਾਈ ਕਿਵੇਂ ਤੇਜੇ?
ਚਵਾਈ ਇੱਕ ਨੰਬਰ ਆ, ਚਵਾਈ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਕੋਈ ਗੱਲ ਨਹੀਂ।
ਲੈ ਬਾਈ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਪਿਆ, ਨਾੜ ਨੂੜ ਲੇਵੇ ਤੇ ਇੱਕ ਨੰਬਰ ਆ। ਚੰਗੇ ਵਾਲੇ ਤੋਂ ਸਟਾਰਟ ਹੋਈ ਆ। ਫੇਸ ਦੇਖਿਓ, ਪਤਲੇ ਸਿੰਗ ਦੀ ਆ ਨਾ, ਦੁੱਧ ਵਾਲੀ ਨਿਸ਼ਾਨੀ ਆ ਕਿ ਨਹੀਂ?
ਉਹ ਝੋਟੀ ਸਕੀਨ ਸਕੂਨ ਦੇ ਤੇ ਹਾਂ, ਤੇ ਬਾਕੀ ਪਿੰਡਾ ਪੁੰਡਾ ਦੇ ਕਾਗਜ਼ ਵਰਗਾ ਪਿਆ।
ਸਹੀ ਗੱਲ ਆ ਬਾਈ। ਕੱਦ ਵੀ ਚੰਗਾ ਬਾਈ, ਪਿੰਡਾ ਪੁੰਡਾ ਬਹੁਤ ਚੰਗਾ।
ਹਾਂ ਪੂਰਾ,
ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮਾਂ ਵਾਲੀ ਨੇ ਤਿਆਰ ਕਰਿਆ ਵਾ। ਬਿਊਟੀ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਕਿਸੇ ਪਾਸੇ ਹੈ ਹੀ ਨਹੀਂ ਕਿ ਬਾਹਲੀਆਂ ਬਰੀਕੀਆਂ ਤੇ ਝੋਟੀ।
ਹਜੇ ਉਮਰ ਵੀ ਕਿਹੜੀ ਆ, ਕੱਟੀ ਹੋਈ ਆ, ਪੰਦਰਾਂ ਸੂਏ ਪੀ ਲੈ ਕਿ ਨਹੀਂ ਬਾਈ?
ਹਾਂ ਹਾਂ ਬਾਈ, ਨਜਾਇਜ਼ ਬਰੀਕੀਆਂ ਚ ਬਸ ਪਤਾ।
ਹਾਂ ਸਹੀ ਗੱਲ ਆ ਬਾਈ। ਲੈ ਤੋਰਾ ਚੈੱਕ ਕਰ ਲਿਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕਿਆ ਬਾਤ ਆ। ਸੂਈ ਸਵਾਈ ਬੱਚਾ ਆ ਗਿਆ ਮਗਰ ਕੱਟਾ, ਕੱਦ ਕਾਠ ਵਾਲੀ ਆ, ਸਿੰਗਾਂ ਦੀ ਇੱਕ ਨੰਬਰ ਆ, ਬਿਊਟੀਫੁਲ ਆ, ਮਿਲਕ ਪੱਖ ਚੰਗਾ। ਤੇ ਮੁੱਲ ਕੀ ਆ ਵੀਰੇ ਜਾਇਜ਼?
ਮੁੱਲ ਡਾਕਟਰ ਦੇ ਆਪਾਂ ਅੱਗੇ ਵੀ ਲੈਣ ਦੇਣ ਵਾਲੇ ਕਰਦੇ ਹੁੰਦੇ ਆ, ਲੱਖ ਰੁਪਏ ਚ ਮਾਨਤਾਨ ਕਰਾਂਗੇ।
ਠੀਕ ਹੈ ਜੀ, ਇੱਕ ਲੱਖ ਦਾ ਮੁੱਲ ਆ, ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਕੋਈ ਐਵੇਂ ਸਵਾ ਕਰੀ ਜਾਈਏ, ਡੇਢ ਕਰੀ ਜਾਓ, ਕੀ ਫਾਇਦਾ?
ਜਮਾ ਜਮਾ ਜਾਇਜ਼ ਮੁੱਲ ਆ ਬਾਈ, ਝੋਟੀ ਹੋਈ ਆ ਹਜੇ, ਠੀਕ ਹੈ ਕਿ ਨਹੀਂ?
ਵੇਚਣਾ ਤਾਂ ਪਸ਼ੂ ਨੇ ਮਾਲ ਮੁੱਲ ਹੁੰਦਾ ਕਿ ਨਹੀਂ? ਹਾਂ, ਬਾਕੀ ਇਹੋ ਜਿਹੀ ਝੋਟੀ ਕੋਈ ਇੰਨੇ ਚ ਦੇ ਜੇ, ਆਪਾਂ ਬੈਠੇ ਆ ਹੈ।
ਹਾਂ ਸਹੀ ਗੱਲ ਆ ਬਾਈ।
ਸਬਾਲੀਆਂ ਬਰੀਕੀਆਂ ਚ ਝੋਟੀ ਦਾ ਸਿੰਗ ਸੁੰਗ ਦਿਖਾ ਦੇ, ਲੈ ਧਾਰਾਂ ਮਾਰ ਕੇ ਦਿਖਾ ਦਿੰਦੇ ਬੱਚਾ ਲਾ ਕੇ।
ਹੂੰ ਲੈ ਲੇਵਾ ਚੈੱਕ ਕਰ ਲਓ ਪਹਿਲਾਂ, ਲੇਵਾ ਬਹੁਤ ਚੰਗਾ ਕਰਮਾ ਦਾ, ਸਿੰਘ ਬਹੁਤ ਚੰਗਾ।
ਕੋਈ ਇੱਕ ਐ ਹੁੰਦਾ ਪਲੂਣ ਝੋਟੀ ਆ, ਕੋਈ ਮਾੜਾ ਮੋਟਾ ਬੱਚੇ ਦਾ ਕਰਦੀ ਹੋਵੇ।
ਹੂੰ ਸਹੀ ਗੱਲ ਆ।
ਚੱਲ ਇੱਧਰ ਆ ਜਾਓ ਮਾੜਾ ਜਿਹਾ।
ਹੂੰ ਬਾਹਲੀ ਚੰਗੀ ਝੋਟੀ ਹੈ, ਬਾਹਲੀ ਬਰੀਕ ਆ ਝੋਟੀ ਹੈ ਨਾ।
ਹੂੰ ਹੂੰ
ਹੂੰ ਲੈ ਬੱਚਾ ਲਾ ਕੇ ਧਾਰਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ।
ਲੈ ਲੈ ਪਤਾ
ਲੈ ਆਈਂ ਬਹਿ ਜਾ, ਕੋਈ ਚੱਕਰ ਨਹੀਂ, ਬਾਹਲੀ ਠੰਡੀ ਹੈ ਯਾਰ ਹਨਾ।
ਨਾ ਨਾ ਬਾਹਲੀ ਜ਼ਿਆਦਾ ਠੰਡੀ ਆ।
ਹਾਂ ਬਾਕੀ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਆਹ ਮੁੱਲ ਨਹੀਂ ਮਿਲਣਾ ਕਿਤੋਂ, ਕਿ ਨਹੀਂ ਬਾਈ?
ਹਾਂ ਹਾਂ, ਜੇ ਆਪਾਂ ਐਵੇਂ ਸਵਾ ਕਰੀ ਜਾਈਏ, ਡੇਢ ਕਰੀ ਜਾਈਏ, ਕੀ ਫਾਇਦਾ ਡਾਕਟਰ?
ਹੂੰ ਸਹੀ ਗੱਲ ਆ ਬਾਈ,
ਠੀਕ ਹੈ, ਹਰੇਕ ਚੀਜ਼ ਨੇ ਉਹਦੇ ਮਾਲ ਮੁੱਲ ਵਿਕਣਾ।
ਸਹੀ ਆ ਬਾਈ, ਸਹੀ।
ਬਾਕੀ ਝੋਟੀ 'ਚ ਬਰੀਕੀਆਂ ਬਰੂਕੀਆਂ ਫੁੱਲ ਆ।
ਬਰੀਕੀਆਂ ਵਾਲੀਆਂ ਨੇ, ਝੋਟੀ ਚੰਗੀ ਆ।
ਹਾਂ, ਕੋਈ ਬੱਲ ਨਹੀਂ, ਕੋਈ ਹੋਰ ਨਹੀਂ। ਸਿੰਗ ਸੁੰਗ ਦਿਖਾ ਦੇ, ਪਿੰਡਾ ਦਿਖਾ ਦੇ ਤੇ ਲੇਵਾ ਦਿਖਾ ਦੇ।
ਹੂੰ ਸਹੀ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ ਯਾਰ ਹਨਾ।
ਲੈ
ਥਣ ਵੀ ਬਾਹਲਾ ਚੰਗਾ, ਜਿਵੇਂ ਪਲੂਣ ਆ ਨਾ, ਦੇਖੀ ਲੇਵਾ ਨੇੜ ਤੋਂ ਚੈੱਕ ਕਰ ਲੈ।
ਹਾਂ, ਕੋਈ ਹਿੱਲ ਚੱਲਣੀ ਨਹੀਂ,
ਹੂੰ ਕਿਆ ਬਾਤ ਆ ਬਾਈ। ਨਹੀਂ ਝੋਟੀ ਤਾਂ ਉਹੀ ਨਹੀਂ ਕੈਮਰਾ ਲੈ ਕੇ ਕੋਲੇ ਖੜਨ ਦਿੰਦੀ ਕਿ ਨਹੀਂ?
ਨਾ ਨਾ ਕੋਈ ਦਿੱਕਤ ਹੀ ਨਹੀਂ। ਇਹਦਾ ਥੋੜਾ ਜਿਹਾ ਨਾ ਝੋਟੀ ਦਾ ਸੂਆ ਮੰਨਿਆ ਪਿਆ।
ਹੂੰ ਹੂੰ ਠੀਕ ਆ।
ਹਾਂ,
ਹੂੰ
ਹੋਰ ਭੋਰਾ ਵੀ ਨੀ ਝੋਟੀ ਪਈ ਆ।
ਸਹੀ ਆ, ਜਦੋਂ ਕੜ ਕੁੜ ਚੱਲਿਆ, ਖਰਾਕ ਪਈ, ਫੇਰ ਦੇਖੀ ਤੂੰ ਝੋਟੀ ਕਿੰਨੇ ਬਈ।
ਮੂਰ ਧਰ। ਹਾਂ ਹਾਂ ਹਾਂ, ਫੇਰ ਦੇਖੀ ਮੈਂ ਅੱਜ ਚਵਾਈਆਂ ਹੋਈਆਂ, ਫੇਰ ਚਵਾਈਆਂ ਦੇਖੀ ਬਣਦੀ।
ਹਾਂ, ਸਾਫ਼ ਹੋ ਜਾਣਾ ਚਵਾਈਆਂ ਨਾਲ।
ਆਲੇ ਹੁਣ ਅੱਧੇ ਬੋਲਾ ਆਪਣਾ ਭਲਾਂ ਸੀਗੀਆਂ, ਭਲਾਂ ਦਾ ਕਰਕੇ ਮੈਂ ਕਿਹਾ ਵੀ ਆਪਾਂ ਡਾਕਟਰ ਤੈਨੂੰ ਮੈਂ ਫੇਰ ਹੀ ਪਾਵਾਂਗੇ ਹੁਣ ਸਾਡੇ ਪਰੇ।
ਹੂੰ ਹੂੰ ਸਹੀ ਗੱਲ ਆ ਬਾਈ। ਬਾਹਲੀ ਬਰੀਕੀ ਜਾਂ ਬਾਕੀ ਚਵਾਈ ਚੈੱਕ ਕਰ ਲੈ।
ਲੈ ਡਾਕਟਰ।
ਐਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬੋਲੀ ਠੰਡੀ ਹੈ ਹਨਾ। ਚਵਾਈ ਦੇਖ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਬਾਹਲੀ ਚੰਗੀ ਚਵਾਈ ਆ ਨਾ।
ਹਾਂ ਹਾਂ,
ਲੈ ਮਗਰਲੇ ਥਣਾਂ ਚੈੱਕ ਕਰ ਲੈ, ਕਿਆ ਬਾਤ, ਚੋਣ ਚੰਗਾ ਹਨਾ।
ਪੂਰਾ ਪੂਰਾ।
ਹਾਂ, ਤੇ ਬਾਕੀ ਮੁੱਲ ਜਾਇਜ਼ ਆ ਬਈ, ਝੋਟੀ ਚੰਗੀ ਆ।
ਲੈ ਦਿਖਾ ਦੇ ਸੰਤੋਂ ਨਾ, ਸਮਾਰ ਕੇ ਸੰਤੋਂ ਦਿਖਾ ਦੇ।
ਥਣ ਦੇਖੋ, ਲੇਵਾ ਦੇਖੋ, ਇੱਕ ਨੰਬਰ ਆ ਬਈ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।